ਅੱਜ ਸਾਡਾ ਪਹਿਰਾਵਾ ਵਿਗੜ ਗਿਆ ਏ। ਚਰਚਾਂ ਵਿੱਚ ਅਸੀਂ ਸ਼ਰਮ ਲਾਹ ਦਿੱਤੀ ਆ। ਐਵੇਂ ਜੀਨ ਦੀਆਂ ਪੈਂਟਾਂ ਬਨੈਣਾਂ ਬੀਬੀਆਂ ਪਾਇਓ, ਸੂਟ ਪਾ ਲੂੰਗੇ ਕਿਤੇ ਮਰ ਜਾਣਾ। ਕੈਪਰੀਆਂ ਪਾ ਪਾ ਕੇ, ਗਰਮੀ ਬਹੁਤ ਹੈ, ਕੈਪਰੀ ਪਾਉਂਦੇ, ਘਰੇ ਪਾਈ ਫਿਰੋ, ਤੁਹਾਡਾ ਘਰ ਹੈ, ਜੋ ਮਰਜ਼ੀ ਪਾਓ, ਪਰ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਤਾਂ ਡਿਸਪਲਿਨ ਨਾਲ ਆਓ। ਅੱਜ ਚਰਚਾਂ ਨੂੰ ਅਸੀਂ ਜਿੱਦਾਂ ਪੱਬ ਬਣਿਆ ਹੁੰਦਾ ਹੈ ਨਾ, ਪੱਬ ਡਿਸਕੋ ਨੂੰ ਪਾਦਰੀ ਦਾ ਬੇਸ਼ਰਮ ਹੋਇਆ ਫਿਰਦਾ, ਸਾਡੀਆਂ ਧੀਆਂ ਭੈਣਾਂ ਆਈਆਂ। ਤੇ ਜਦੋਂ ਤੁਸੀਂ ਐਦਾਂ ਪਰਮੇਸ਼ਰ ਸਾਹਮਣੇ ਆਉਂਦੇ ਹੋ, ਕਿਉਂ ਨਹੀਂ ਸ਼ਰਮ ਆਉਂਦੀ? ਸ਼ਰਮ ਆਉਂਦੀ, ਸ਼ਰਮ ਆਉਂਦੀ, ਸ਼ਰਮ ਆਉਂਦੀ, ਕਾਹਤੋਂ ਨਹੀਂ ਸ਼ਰਮ ਆਉਂਦੀ? ਸ਼ਰਮ ਆਉਂਦੀ, ਸ਼ਰਮ ਆਉਂਦੀ। ਮੈਂ ਦੁਆ ਵੀ ਕਰਾਂ ਤੇ ਕਦੀ ਆਪਣੇ ਮੋਢੇ ਨੰਗੇ ਨਹੀਂ ਹੋਣ ਦਿੰਨਾ। ਜਦੋਂ ਪ੍ਰਾਰਥਨਾ ਕਰਦੇ ਮੇਰੇ ਗੋਡੇ ਵੀ ਨੰਗੇ ਨਹੀਂ ਹੋਣ ਦਿੰਨਾ ਮੈਂ ਦੁਆ ਦੇ ਵਿੱਚ। ਤੁਹਾਨੂੰ ਪਤਾ ਹੈ ਦਾਊਦ ਬਾਰੇ, ਜਦੋਂ ਉਹਦੀ ਧੀਆਂ ਪੁੱਤ ਪਤਨੀਆਂ ਨੂੰ ਚੱਕ ਕੇ ਲੈ ਗਏ, ਉਹਨੇ ਸਭ ਤੋਂ ਪਹਿਲਾਂ ਕੀ ਮੰਗਾਇਆ ਸੀ ਦੁਆ ਕਰਨ ਲਈ? ਆਪਣਾ ਐਫੋਦ ਮੰਗਾਇਆ, ਪਹਿਰਾਵਾ ਮੰਗਾਇਆ। ਵੀ ਦੁਆ ਕਰਨ ਦੇ ਵੀ ਤਰੀਕੇ ਆਏ। ਥੋੜਾ ਰਾਤ ਨੂੰ ਨਿੱਕਰ ਪਾਈ ਹੋਈ ਆ, ਏਸੀ ਚੱਲਦਾ, ਬਹਿ ਗਏ ਲੱਤਾਂ ਵਿਛਾ ਕੇ, ਧੰਨਵਾਦ ਧੰਨਵਾਦ ਧੰਨਵਾਦ, ਧੰਨ ਨਾਲ ਖੁਰਕ ਕਰੀ ਗਏ, ਸ਼ੁਕਰ ਹੈ ਪ੍ਰਭੂ ਜੀ ਤੇਰਾ ਸ਼ੁਕਰ ਹੈ, ਖੁਦਾਵੰਦ ਤੇਰਾ ਧੰਨਵਾਦ ਆ, ਖੁਦਾਵੰਦ ਤੇਰਾ ਸ਼ੁਕਰ ਹੈ, ਧੰਨਵਾਦ। ਧੰਨਵਾਦ। ਪੱਖਾ ਥੋੜਾ ਤੇਜ਼ ਕਰ ਦੇ, ਧੰਨਵਾਦ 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 ਧੰਨਵਾਦ। ਏਸੀ ਦਾ ਮੂੰਹ ਮੇਰੇ ਵੱਲੋਂ ਕਰ ਦੇ, ਤੇਰਾ ਸ਼ੁਕਰ ਹੈ ਪ੍ਰਭੂ ਜੀ, ਧੰਨਵਾਦ ਧੰਨਵਾਦ। ਬੂਹਾ ਨਾ ਖੋਲ, ਨਹੀਂ ਦਿਆ, ਧੰਨਵਾਦ ਧੰਨਵਾਦ ਪ੍ਰਭੂ ਜੀ ਤੇਰਾ ਸ਼ੁਕਰ ਹੈ। ਇਹ ਕਿਹੜੀਆਂ ਦੁਆਵਾਂ, ਕਿਹੜੀਆਂ?